ਫਗਵਾੜਾ ਦੇ ਥਾਣਾ ਰਾਵਲਪਿੰਡੀ ਦੇ ਅੰਦਰ ਨਸ਼ਿਆਂ ਵਿਰੋਧੀ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ ਸੈਮੀਨਾਰ ਦੀ ਖਾਸियत ਰਹੀ ਕਿ ਇਸ ਸੈਮੀਨਾਰ ਵਿੱਚ ਥਾਣਾ ਰਾਵਲਪਿੰਡੀ ਦੇ ਐਸਐਚਓ ਸਰਦਾਰ ਮੇਜਰ ਸਿੰਘ ਨੇ ਫਗਵਾੜਾ ਦੇ ਪੱਤਰਕਾਰਾਂ ਨਾਲ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਹੋਰ ਦੱਸਿਆ ਕਿ ਮੀਡੀਆ ਨਾਲ ਜਾਣਕਾਰੀ ਸਾਂਝੇ ਕਰਦੇ ਐਸਐਚਓ ਮੇਜਰ ਸਿੰਘ ਨੇ ਕਿਹਾ ਕਿ ਅਸੀਂ ਸਮੇਂ-ਸਮੇਂ ਤੇ ਬੀਤੇ ਕੁਝ ਦਿਨਾਂ ਤੋਂ ਅਜਿਹੇ ਸੈਮੀਨਾਰ ਆਯੋਜਿਤ ਕਰਦੇ ਆ ਰਹੇ ਹਾਂ ਖਾਸ ਤੌਰ ਤੇ ਆਸ-ਪਾਸ ਦੇ ਪਿੰਡਾਂ ਵਿੱਚ ਜਾ ਕੇ ਵੀ ਨੌਜਵਾਨਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ ਉਨਾ ਕਿਹਾ ਹੈ ਕਿ ਥਾਣਾ 라ਵਲਪਿੰਡੀ ਅਦੀਨ ਆਉਂਦੇ ਪਿੰਡਾਂ ਦੇ ਲੋਕ ਅਤੇ ਨੌਜਵਾਨ ਵੀ ਇਸ ਵਿੱਚ ਆਪਣਾ ਰੁਝਾਨ ਦਿਖਾ ਰਹੇ ਹਨ ਇਸ ਮੌਕੇ ਪੱਤਰਕਾਰ ਭਾਈਚਾਰੇ ਚੋਂ ਪੰਜਾਬੀ ਜਾਗਰਣ ਦੇ ਫਗਵਾੜਾ ਤੋਂ ਇੰਚਾਰਜ ਵਿਜੇ ਸੋਨੀ ਫਗਵਾੜਾ ਐਕਸਪ੍ਰੈਸ న్యూਸ ਤੋਂ ਬినੋਦ ਸ਼ਰਮਾ ਦੈਨਿਕ ਸਵੇਰਾ ਤੋਂ ਅਰुण ਸ਼ਰਮਾ ਅਤੇ ਆਇਨਾ ਟੀਵੀ ਦੇ ਸੰਪਾਦਕ ਅਤੇ ਲੇਖਕ ਹਰੀਸ਼ ਭੰਡਾਰੀ ਮਾਯੁੱਧ ਰਹਿ ਬਿਊਰੋ ਰਿਪੋਰਟ ਉਹਦੇ ਤਹਿਤ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਜੋ ਕਿ ਵਿਅਕਤੀ ਨੂੰ ਪਤਾ ਲੱਗਦਾ ਕਿ ਨਸ਼ਾ ਕਰਦਾ ਦਾ ਨਸ਼ਾ ਛੁਡਾ ਚੁੰਦਾ ਉਸ ਬੰਦੇ ਨੂੰ ਅਸੀਂ ਨਸ਼ਾ ਦੇ ਉਹ ਕੈਂਪ ਚ ਜਮਾਂ ਰੋਣੇ ਦਾਖਲ ਰੋਣੇ ਆ ਉਹਦਾ ਲਾਫਰੀ ਹੁੰਦਾ ਤੇ ਜੇ ਕੋਈ ਨਸ਼ਾ ਕਰਦਾ ਨਹੀਂ ਹਟਦਾ ਕੰਮ ਕਰ ਪਿੰਦਾ ਉਹਦੇ ਖਿਲਾਫ ਅਸੀਂ ਮੁਕਦਮਾ ਅੰਦਰ ਕੀਤਾ ਨੇ ਹੁਣ ਤੱਕ ਮੈਂ ਆਪਣੇ 32 ਬੰਦਿਆਂ ਨੂੰ ਦਾਖਲ ਕਰਾਏ ਨੇ ਤੇ 127 ਬੰਦੇ ਆ ਜਿਨ੍ਹਾਂ ਦੇ ਮੈਂ ਕਾਰਡ ਬਣਾਏ ਆ ਉਹ ਦਵਾਈ ਲੈ ਰਹੇ ਆ ਨਸ਼ੇ ਤੋਂ ਬਚ ਸਕਿਆ ਪਿੰਡਾਂ ਦੇ ਵਿੱਚ ਕਿਹੋ ਜਿਹੇ ਲੋਕਾਂ ਦਾ ਰੁਝਾਨ ਹੈ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਤੁਹਾਨੂੰ ਮੈਂ ਹਰ ਪਿੰਡ ਵਿੱਚ ਤਿੰਨ ਤਿੰਨ ਚਾਰ ਚਾਰ ਵਾਰ ਸੈਮੀਨਰ ਲਾ ਚੁੱਕਾ ਹਾਂ ਲੋਕਾਂ ਦੀਆਂ ਮਾਪੇ ਬਾਪ ਭੈਣ ਇਸ ਇਹਨਾਂ ਦੀਆਂ ਵਰਕ ਕਿੰਨੇ ਥੱਕਦੇ ਨਹੀਂ ਸੀ ਸਨ ਨਹੀਂ ਕਿ ਵੀ ਤੁਸੀਂ ਵਧੀਆ ਕੰਮ ਕੀਤਾ ਪੰਜਾਬ ਸਰਕਾਰ ਨੇ ਜੋ ਸਾਡੀ ਜਵਾਨੀ ਨੂੰ ਸਾਡੇ ਬੱਚਿਆਂ ਨੂੰ ਸਾਡੇ ਬਟੇਪੇ ਤੇ ਸਾਰੇ ਨੂੰ ਪੰਜਾਬ ਸਰਕਾਰ ਵਿਚਾਰੀ ਆ ਤੁਸੀਂ ਵਧੀਆ ਪ੍ਰਾਲਾ ਕਰਦੇ ਸਕੂਲਾਂ ਵਿੱਚ ਕਿਦਾਂ ਦਾ ਰੁਝਾਨ ਹੈ ਸਕੂਲਾਂ ਵਿੱਚ ਵੀ ਜਾਣਦੇ ਹੋ ਤੁਸੀਂ ਇਹ ਜਯੋਧ ਨਸ਼ਾ ਵਿਰੋਧੀ ਮਹਿੰਮ ਨੂੰ ਲੈ ਕੇ ਬਿਲਕੁਲ ਜੀ ਮੈਂ ਲਗਭਗ ਹਰ ਆਪਣੇ ਦਿਨ ਸਕੂਨ ਨੇ ਉਹਨਾਂ ਚ ਮੈਂ ਸੈਮੀਨਾਰ ਲਾਏ ਨੇ ਆਪਾਂ ਉਥੇ ਰੋਡ ਮਾਰਚ ਵੀ ਕੱਢਨੇ ਤੁਸੀਂ ਦੇਖਿਆ ਸੈਕਰੀ ਵੀ ਕੱਢੀ ਆ ਮੋਟਰਸਾਈਕਲ ਵੀ ਰੇਲੀ ਕਰਦਾ ਖਲੈਂਗ ਵੀ ਚਲਦਾ ਹੋਰ ਕਾ ਨੇ ਆ ਕਿ ਨੋ ਉਹਨਾਂ ਵਿਦਿਆਰਥੀਆਂ ਕਿਹਾ ਕਿ ਜੇਕਰ ਤੁਹਾਨੂੰ ਕੋਈ ਤੁਹਾ ਦਾ ਕੋਈ ਚਾਚਾ ਤਾਇਆ ਹੋਰ ਕੀ ਪਿਓ ਦਾ ਕੋਈ ਭਰਾ ਕੋਈ ਨਛਾ ਖਾਦਾ ਹੈ ਦੇ ਕਿਰਪਾ ਕਰਕੇ ਉਹਨੂੰ ਬਚਾਉਣ ਦੀ ਖਾਤਰ ਮੈਨਾਂ ਤੁੰ ਬੋਲੋ ਨਸ਼ਿਆਂ ਤੋਂ ਬਚੋ ਆਪ ਹੀ ਬਚਣਾ ਤੇ ਦੂਸਰੇ ਬਚਾਣਾ ਤੁਹਾਡੇ ਥਾਣਾ ਪਿੰਡੀ 라ਵਲ ਨਾਲ ਬਹੁਤ ਸਾਰੇ ਪਿੰਡ ਵੀ ਨਾਲ ਜੋੜਦੇ ਆ ਉੱਥੋਂ ਦੇ ਸਰਪੰਚਾਂ ਨੂੰ ਤੇ ਪਿੰਡ ਵਾਸੀਆਂ ਨੂੰ ਕੀ ਅਪੀਲ ਹੋਵੇਗੀ ਦੇਖੋ ਅਪੀਲ ਤਾਂ ਪਹਿਲਾਂ ਕਿਉਂਕਿ ਅੱਜ ਪੱਤਰਕਾਰ ਪਾਈਚਾਰਾ ਮੇਰੇ ਕੋਲ ਪਹੁੰਚੇ ਆ ਮੈਂ ਤੁਹਾਡਾ ਤੁਹਾਡੇ ਮਾਦੀ ਨਹੀਂ ਇਹ ਸਵੈੰਤਨ ਮਾਦੀ ਕਰਦਾ ਕਿਉਂਕਿ ਮੇਰੀ ਆਵਾਜ਼ ਹੀ ਬੰਦ ਕਰਨ ਵਾਰੇ ਪੱਤਰਕਾਰ ਪਾਈਚਾਰਾ ਹੈ ਤਾਂ ਜੋ ਵੀ ਤੁਸੀਂ ਸਾਡੀ ਪੁਲਿਸ ਪ੍ਰਸ਼ਾਸਨ ਦੀ ਤੀਸਰੀ ਅੱਖਾਂ ਜਿਸ ਅੱਖ ਨਾਲ ਅਸੀਂ ਨਹੀਂ ਭਰਗਦਾ ਤੁਸੀਂ ਸਾਨੂੰ ਅਗਾਹ ਕਰਦੇ ਹੋ ਤੋਂ ਤੁਹਾਡਾ ਤਹਿ ਦੋਂ ਧੰਨਵਾਦ ਆਂ ਤੁਹਾਡੇ ਇਸ ਮੇਰੇ ਹੋਣ ਤੇ ਪੁੱਤਰ ਕਰ ਪੈ ਸਕਦਾ ਮੈਂ ਤੁਹਾਡੇ ਮਾਦੀ ਬੇਨਤੀ ਕਰਦਾ ਕਿ ਜੇ ਕੋਈ ਨਸ਼ਾ ਕਰਦਾ ਨਸ਼ਾ ਛੱਡਦਾ ਚਾਹੁੰਦਾ ਹੈ ਤਾਂ ਕਿਰਪਾ ਕਰਕੇ ਤੁਹਾਡੇ ਨਾਂ ਦੇ ਮੈਨੂੰ ਸਪੋਰ ਕਰੂੰ ਉਹਨੂੰ ਆਪਣੇ ਜਰੀਆ ਤੁਹਾਨੂੰ ਲਾਜ ਕਰਾਵਾਂਗਾ ਤੇ ਜਵਾਨੀ ਬਚਾਈਂ ਠੀਕ ਹੈ ਧੰਨਵਾਦ ਪੁੱਤਰ ਕਰਦਾ ਸਰ ਐਸਐਚਓ 라ਵਲਪਿੰਡੀ ਮੇਜਰ ਸਿੰਘ ਵੱਲੋਂ ਮਹਾਨ ਉਪਰਾਲੇ ਕੀਤੇ ਜਾ ਰਹੇ ਹੈ ਨੌਜਵਾਨਾਂ ਨੂੰ ਜਿਹੜਾ ਹੈਗਾ ਜਾਗਰੂਕ ਕੀਤਾ ਜਾ ਰਿਹਾ ਹੈ ਨਸ਼ਿਆਂ ਤੋਂ ਜਿਹੜੀ ਰੋਕਥਾਮ ਲਈ ਤੁਸੀਂ ਵੀ ਉਹਨਾਂ ਅੱਜ ਤਾਲਮੇਲ ਬਣਾਇਆ ਹੈਗਾ ਵਾ ਕਿਸ ਤਰ੍ਹਾਂ ਦੀ ਮੀਟਿੰਗ ਸੀ ਅੱਜ ਐਸਐਚਓ 라ਵਲਪਿੰਡੀ ਨੇ ਥਾਣੇ ਵਿਖੇ ਪੱਤਰਕਾਰਾਂ ਨਾਲ ਇੱਕ ਬੈਠਕ ਕੀਤੀ ਜਿਸ ਵਿੱਚ ਜੁਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਉਹਨਾਂ ਨੇ ਸਾਨਾ ਵਿਚਾਰ ਵੰਡ ਕੀਤਾ ਹੈਗਾ ਵਾ ਐਸਐਚਓ ਜਿਹੜਾ 라ਵਲਪਿੰਡੀ ਆ ਉਹ ਪਿੰਡਾਂ ਪਿੰਡ ਜਾ ਕੇ ਨਸ਼ਿਆਂ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦੇ ਆ ਅਤੇ ਪੰਚਾਇਤਾਂ ਦੇ ਨਾਲ ਮੀਟਿੰਗਾਂ ਕਰਦੇ ਆ ਜੋ ਕਿ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈਗਾ ਸੋ ਇਹੇ ਪ੍ਰੋਬਲਮ ਲੈ ਕੇ ਕਿ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕਿਸ ਤਰ੍ਹਾਂ ਦੇ ਲੋਕੀ ਰੁਝਾਨ ਦਿਖਾ ਰਹੇ ਹੈਗੇ ਇਸ ਤਰ੍ਹਾਂ ਦੇ ਉਪਰਾਲੇ ਹਰ ਵੇਲੇ ਵਧੀਆ ਢੰਗ ਦੇ ਨਾਲ ਪਿੰਡਾਂ-ਪਿੰਡਾਂ ਚ ਜਾ ਕੇ ਹੋਣੇ ਚਾਹੀਦੇ ਆ ਜੋ ਐਸਐਚਓ ਵਧੀਆ ਉਪਰਾਲਾ ਕਰ ਰਹੇ ਆ ਜੀ ਸੋ ਤੁਹਾਡਾ ਜੀ ਮੈਸੇਜ ਹੈ ਆਵਾਮ ਨੂੰ ਖਾਸ ਤੌਰ ਤੇ ਨੌਜਵਾਨ ਪੀੜੀ ਨੂੰ ਕਿ ਜੁਧ ਨਸ਼ਾ ਵਿਰੋਧ ਜਿਹੜੀ ਮਹਿੰਮਾ ਸਰਕਾਰ ਦੀ ਬਹੁਤ ਵਧੀਆ ਹੈਗੀ ਆ ਇਸ ਦੇ ਨਾਲ ਲੋਕਾਂ ਨੂੰ ਜੁੜਨਾ ਚਾਹੀਦਾ ਨੌਜਵਾਨ ਪੀੜੀ ਨੂੰ ਜੁੜਨਾ ਚਾਹੀਦਾ ਵਾ ਅਣਾਂ ਅਪੀਲ ਕਰਦੇ ਹਾਂ ਕਿ ਸਾਰੇ ਜੁਧ ਨਸ਼ਾ ਬੁਧ ਮੁਹਿੰਮ ਦੇ ਨਾਲ ਜੁੜ ਕੇ ਨਸ਼ੇ ਤੋਂ ਦੂਰ ਰਹਿਣ ਤੁਸੀਂ ਗੱਲ ਕਰਤੀ ਹਰੀਸ਼ ਪੰਡਤ ਜੀ ਨਾਲ ਗੱਲਬਾਤ ਲਈ ਧੰਨਵਾਦ